ਰਹੱਸਮਈ ਹਾਲਤ ਵਿੱਚ ਲੜਕੀ ਦੀ ਮੌਤ, ਪੁਲਿਸ ਮਾਮਲੇ ਦੀ ਕਰ ਰਹੀ ਜਾਂਚ। ਗੜਸ਼ੰਕਰ ਦੇ ਪਿੰਡ ਘਾਗੋ ਗੁਰੂ ਦੀ ਤੇਈ ਸਾਲਾ ਨੌਜਵਾਨ ਲੜਕੀ ਦੀ ਰਹੱਸਮਈ ਹਾਲਤ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲੜਕੀ ਦੇ ਪਿਤਾ ਮੇਵਾ ਚੰਦ ਵਾਸੀ ਪਿੰਡ ਘਾਗੋ ਗੁਰੂ ਨੇ ਸਿਵਲ ਹਸਪਤਾਲ ਗੜਸ਼ੰਕਰ ਦੱਸਿਆ ਕਿ ਕੰਚਨ ਉਮਰ ਤੇਈ ਸਾਲ ਗੁਰਦੁਆਰਾ ਸਿੰਘ ਸਭਾ ਸਾਹਿਬ ਗੜਸ਼ੰਕਰ ਦੇ ਕੋਲ ਲੈਬੋਰਟਰੀ ਵਿੱਚ ਕੰਮ ਕਰਦੀ ਸੀ ਤੇ ਕੰਮ ਖਤਮ ਕਰਨ ਤੋਂ ਬਾਅਦ ਜਦੋਂ ਉਹ ਆਪਣੀ ਸਕੂਟਰੀ ਤੇ ਵਾਪਸ ਪਿੰਡ ਜਾ ਰਹੀ ਸੀ ਤਾਂ ਪਨਾਮ ਦੇ ਨੇੜੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ, ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਢੱਕੇ ਹੋਏ ਸਨ, ਨੇ ਮੋੜ ਤੇ ਉਸ ਦੀ ਸਕੂਟਰੀ ਘੇਰ ਕੇ ਲੜਕੀ ਦਾ ਗਲਾ ਘੁੱਟ ਕੇ ਅਤੇ ਸਪਰੇਅ ਮਾਰ ਕੇ ਮੋਬਾਈਲ ਫੋਨ ਤੇ ਪੈਸੇ ਖੋਹ ਲਏ ਤੇ ਮੌਕੇ ਤੋਂ ਫਰਾਰ ਹੋ ਗਏ। ਮੇਵਾ ਚੰਦ ਨੇ ਦੱਸਿਆ ਕਿ ਉਹ ਵਾਰਦਾਤ ਦਾ ਪਤਾ ਲੱਗਣ ਤੇ ਕੰਚਨ ਨੂੰ ਘਰ ਲੈ ਕੇ ਗਏ, ਪਰ ਉਸ ਦੀ ਹਾਲਤ ਗੰਭੀਰ ਦੇਖ ਕੇ ਇਲਾਜ ਲਈ ਸਿਵਲ ਹਸਪਤਾਲ ਗੜਸ਼ੰਕਰ ਲੈ ਆਏ, ਜਿੱਥੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਨੇ ਪੁਲਿਸ ਨੂੰ ਗੁਹਾਰ ਲਗਾਈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਤੇ ਸਿੰਘ ਸਭਾ ਗੁਰਦੁਆਰੇ ਲੱਗੀ ਸੀ ਕੁੜੀ ਮੇਰੀ ਗੜ੍ਹਸ਼ੰਕਰ, ਉੱਥੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਅਹ, ਖਾਨੇ ਕੋ ਆ ਕੇ ਮੁੰਡੇ ਨੂੰ ਮਗਰ ਪੈ ਗਏ, ਮੁੰਡੇ ਮਗਰ ਪੈ ਗਏ ਤੇ ਮੂੰਹ ਬੰਨੇ ਹੋਏ ਸੀ। ਕੁੜੀ ਸਕੂਟੀ ਲਾ ਲਈ ਪਿੱਛੇ, ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ, ਸਕੂਟੀ ਕਾਬੂ ਨਹੀਂ ਹੋਈ, ਮੋੜ ਆ ਗਏ ਦੋ। ਉੱਥੇ ਇੱਕ ਕੁੜੀ ਨੇ ਸਕੂਟੀ ਹੌਲੀ ਕੀਤੀ, ਉੱਥੇ ਮੂੰਹ ਤੇਰਾ ਗਲ ਘੁੱਟ ਕੇ ਵੇ ਭਾਈ ਮੋਬਾਈਲ ਖੋਹ ਕੇ ਲੈ ਗਏ ਤੇ ਪੈਸੇ ਖੋਹ ਕੇ ਲੈ ਗਏ। ਨਾ ਕੰਚਨ ਦੇਵੀ ਜੀ।
ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ
ਘਰ ਨੂੰ ਲੈ ਗਿਆ ਇਹਨੂੰ, ਘਰ ਚਾਹ ਪਾ- ਅਹ ਪਾਣੀ ਪੂਣੀ ਪੀਤਾ, ਠੰਡਾ ਪੀਤਾ, ਦੋ ਘੰਟੇ ਬਾਅਦ ਹਸ- ਹਸਪਤਾਲ ਨੂੰ ਲੈ ਕੇ ਆ ਗਏ, ਇੱਥੇ ਆ ਕੇ ਪੂਰੀ ਹੋ ਗਈ।
ਮੈਂ ਰਾਹੁਲ ਭਾਇਆ, ਸਾਬਕਾ ਸਰਪੰਚ ਘਾਗੋ ਗੁਰੂ ਜੀ। ਸਾਡੇ ਪਿੰਡ ਦੇ ਵਿੱਚ ਵਾਰਦਾਤ ਆ ਜਿਹੜੀ ਹੋਈ, ਬਹੁਤ ਮਾੜੀ ਹੋਈ ਆ। ਇਹਦੇ ਪਰ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਮੁੰਡਿਆਂ ਦੇ ਵੀ। ਐਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ। ਇਹਨਾਂ ਦੀ ਸਹਾਇਤਾ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ। ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੀ ਹੋਈ, ਰਾਜੇ ਦੇ ਹਸਪੀਟਲ ਵੀ ਲੱਗੀ ਸੀ, ਉੱਥੇ ਵੀ ਲੱਗੀ ਹੋਈ, ਕੰਮ ਕਰਦੀ ਰਹੀ। ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ, ਪਨਾਹ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ। ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ।
ਤੇ ਕੁੜੀ ਦੀ ਡੈਥ ਹੋ ਗਈ ਹੈ।
ਕੁੜੀ ਦੀ ਡੈਥ ਹੋ ਗਈ।
ਠੀਕ।